ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਮੌੜ। ਬਹੁਤ ਟੌਪ ਦੇ ਨਗੀਨੇ ਮੰਡੀ ਮੌੜ ਤੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ ਇੱਕ ਪੂਰੀ ਦਿਖਾਉਣੇ ਆ ਤੁਹਾਨੂੰ। ਬਾਈ ਆਪਣੀ ਹੈ ਵੀਰੇ, ਤੋਰੇਗਾ? ਤੋਰੀ ਯਾਰ ਬਾਈ ਬਣ। ਬਹੁਤ ਸੋਹਣੀ ਯਾਰ, ਦਿਲ ਭਰਦਾ ਦੇਖ ਕੇ ਮੱਝ ਨੂੰ ਬਾਈ ਜੀ। ਬਹੁਤ ਵਧੀਆ ਟੌਪ ਦਾ ਨਗੀਨੇ ਹੀ ਕਹਿ ਸਕਦੇ ਆ। ਚੰਗੀ ਮੱਝ। ਮੋੜ ਲਿਆ ਬਾਈ। ਉਹ ਵੱਡੇ ਆਰਡਰ ਦੀ ਸਾਰੀ ਮੌੜ ਮੰਡੀ ਦਾ ਸ਼ਿੰਗਾਰ। ਪਿੱਠ ਪੁੜੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਉਹ ਵੱਡੇ ਆਰਡਰ ਦੀ ਮਾਲਕਾ ਬਾਈ ਜੀ।
ਮੇਰੇ ਕੋਲੋਂ ਹਾਂ ਉਧਰੋਂ ਨਾਲ ਮੁੜ ਕੇ ਜਵਾਬ ਦੇ ਦੇ ਬੰਦਾ, ਇਹ ਗੱਲ ਕਰ ਲਾ।
ਤਸੱਲੀ ਨਾ ਕਰ ਲਓ ਚੈੱਕ। ਬਾਈ ਆਈ ਮਾੜਾ ਜਿਹਾ ਉਰਾਂ ਹੀ ਆ। ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਕਿਹੜੇ ਪਿੰਡ ਪਹੁੰਚੇ ਹੋ?
ਕੱਲੋ ਤੋਂ ਹੀ।
ਵੱਲੋਂ ਤੋਂ?
ਕੱਲੋ ਤੋਂ, ਕੱਲੋ ਤੋਂ।
ਕੱਲੋ ਕਿਹੜੇ ਜ਼ਿਲ੍ਹੇ 'ਚ ਪੈਂਦੀ ਹੈ ਇਹ?
ਇਹ ਮਾਨਸਾ ਜ਼ਿਲ੍ਹੇ 'ਚ।
ਮਾਨਸਾ 'ਚ। ਕਿਹੜੇ ਸੂਈ ਸੂਈ ਹੈ ਮੱਝ ਇਹ ਆਪਣੀ?
ਇਹ ਤੀਜੇ ਸੂਏ ਜੀ।
ਸੂਈ ਪਈ ਆ?
ਨਾ ਜੀ, ਗੱਭਣ ਆਈ।
ਅੱਛਾ, ਸੂਣ ਵਾਲੀ ਆ।
ਹਾਂਜੀ।
ਕਿੰਨਾ ਕੁ ਦੁੱਧ ਪਾਊ?
ਦੁੱਧ ਦੇਊਗੀ ਅਠਾਰਾਂ ਲੀਟਰ ਜੀ।
ਖੁੱਲਾ ਹਨਾ?
ਖੁੱਲਾ ਜੀ।
ਚੰਗੀ ਆ ਮੱਝ।
ਹਾਂਜੀ, ਐਤਕੀ ਵੀਹ ਤੋਂ ਪਲੱਸ ਦੀ ਉਮੀਦ ਹੈ ਜੀ।
ਅੱਛਾ, ਘਰ ਦੀ ਆਪਣੀ ਕਿ ਵਪਾਰ ਦਾ ਕੰਮ ਆ?
ਹਾਂਜੀ। ਘਰ ਦੀ, ਘਰ ਦੀ ਮੈਂ ਤੇ।
ਕੀ ਰੇਟ ਕਰਤਾ ਵੀਰੇ ਇਹਦਾ?
ਇਹਦਾ ਸਾਢੇ ਤਿੰਨ ਲੱਖ ਹੈ।
ਲੈਣ ਦੇਣ ਨੰਬਰ ਬੋਲ ਫਿਰ।
ਹਾਂਜੀ। ਉਨਾਸੀ ਅੱਠ ਸੌ ਬਾਹਠ ਬਾਹਠ ਨੌ ਸੌ ਚੁਰਾਨਵੇਂ।
ਹੋਰ ਵੀ ਮੱਝ ਕੋਈ ਕਹੀ ਸੀ?
ਇੱਕ ਆ ਮੈਂ ਤੇ।
ਉਹ ਚੰਗੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ। ਇਹ ਕਿਵੇਂ ਸੂਣ ਵਾਲੀ ਕਿ ਸੂਈ ਪਈ ਆ?
ਇਹ ਸੂਈ ਹੈ ਜੀ।
ਕਿਹੜੇ ਸੂਏ?
ਇਹ ਪਹਿਲਾ ਜੀ।
ਪਹਿਲਾ ਸੂਆ। ਬੱਚਾ ਇਹਦਾ ਆ ਪੈਰ ਨਾ ਧਰ ਦੇ ਮਾੜਾ ਮਗਰ ਕਰ।
ਇਹ ਬੱਚਾ ਜੀ।
ਪਹਿਲੇ ਸੂਏ ਸੂਈ ਹੋਈ ਚੰਗੇ ਕੱਦ ਵਾਲੀ ਝੋਟੀ ਆ ਬਾਈ ਜੀ। ਬਹੁਤ ਵਧੀਆ ਬਾਈ ਦੀ ਆਰਡਰ ਇਹਦਾ ਹੀ ਬਹੁਤ ਵਧੀਆ ਯਾਰ ਹਨਾ।
ਹਾਂਜੀ ਹਾਂਜੀ।
ਥਣ ਲੇਵੇ ਦੀ ਸਾਫ ਆ, ਚੰਗੇ ਆਰਡਰ ਵਾਲੀ, ਪਿੱਠ ਪੁੜੇ ਹੀ ਚੰਗੀ ਆ। ਕਿੰਨਾ ਕੁ ਬੌਲਾ ਇਹ ਥੱਲੇ ਹੁਣ?
ਇਹ ਚੌਦਾਂ ਲੀਟਰ ਹੁਣ ਤਿਆਰ ਆ ਜੀ।
ਅੱਛਾ, ਤੇ ਚੌਦਾਂ ਲੀਟਰ ਤਿਆਰ ਆ। ਇਹ ਕਿੱਥੋਂ ਤੱਕ ਦੇਣੀ ਆ?
ਇਹ ਦੋ ਸੱਤਰ ਮੰਗਦੇ ਜੀ, ਢਾਈ ਦੀ ਛੱਡ ਦਾਂਗੇ।
ਢਾਈ ਦੀ ਛੱਡ ਦਿਆਂਗੇ। ਨੰਬਰ ਤਾਂ ਆਪਣਾ ਉਹੀ ਬੋਲਤਾ ਸੀ ਨਾ।
ਉਹੀ ਹਾਂਜੀ, ਇੱਕੋ ਆਈ ਭਰਾਈ।
ਬਹੁਤ ਵਧੀਆ ਚੰਗੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ ਪਿੰਡ ਕੱਲੋ ਤੋਂ। ਇਹਨੂੰ ਤੋਰ ਦੇ ਯਾਰ ਲੈ ਵਾਲੂ। ਵਧੀਆ ਚੰਗੀਆਂ ਮੱਝਾਂ ਮੰਡੀ ਮੋੜ ਤੇ ਪਹੁੰਚੀਆਂ ਹੋਈਆਂ ਬਾਈ ਜੀ। ਮੋੜ ਲਿਆ ਵੀਰੇ। ਬਹੁਤ ਵਧੀਆ ਆਰਡਰ ਆ, ਮੱਝਾਂ ਵੀ ਚੰਗੀਆਂ, ਪਿੱਠ ਪੁੜ ਦੀ ਚੰਗੀ ਆ, ਕੱਦ ਦੀ ਠੀਕ ਆ।
ਇਹਦਾ ਕੀ ਰੇਟ ਕਰਤਾ ਭਰਾ?
ਇੱਕ ਸੱਤਰ ਆ ਜੀ।
ਕਿਹੜੇ ਸੂਈ ਸੂਈ ਪਈ ਆ ਇਹ?
ਇਹ ਤੀਜੇ ਆ ਜੀ।
ਇਹ ਕਿੰਨਾ ਕੁ ਦੁੱਧ ਪਾਊ?
ਇਹ ਇੱਥੇ ਹੁਣ ਪੰਦਰਾਂ ਲੀਟਰ ਦੁੱਧ ਤਿਆਰ ਆ ਜੀ, ਚਾਹੇ ਘਰੋਂ ਆ ਕੇ ਚੋ ਕੇ ਲੈ ਜਾਣਾ।
ਆਪਦੀ ਤਸੱਲੀ ਕਰਕੇ।
ਹਾਂਜੀ, ਆਪ ਤਸੱਲੀ ਕਰ।
ਇੱਕ ਸੱਤਰ ਰੇਟ ਇਹਦਾ, ਇੱਕ ਸੱਤਰ ਰੇਟ।
ਹਾਂਜੀ,
ਹੋਰ ਵੀ ਹੈ ਕੋਈ ਆਪਣੀ?
ਬਸ ਜੀ।
ਬਹੁਤ ਵਧੀਆ ਚੰਗੀਆਂ ਮੱਝਾਂ ਬਾਈ ਲੈ ਕੇ ਪਹੁੰਚਿਆ ਹੋਇਆ ਸੀ। ਨੰਬਰ ਬੋਲਤਾ ਬਾਈ ਨੇ, ਜਾਣਕਾਰੀ ਸਾਰੀ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਮੰਡੀ ਮੋੜ ਤੇ ਆਪਣੀ ਹੈ ਵੀਰੇ ਇਹ। ਤੋਰੀ ਮਾੜੀ ਬਹੁਤ ਡਬਲ ਮੱਝ ਜ਼ਬਰਦਸਤ ਬਾਈ ਜੀ, ਇੱਕ ਹਾਥੀ ਵਰਗੀ ਮੱਝ ਦਿਖਾਉਣੇ ਤੁਹਾਨੂੰ।
बीस लीटर दूध देती है।
ਮੰਡੀ ਮੋੜ ਤੇ ਪਹੁੰਚੀ ਹੋਈ ਆ। ਇੱਕ ਮੋੜ ਲਿਆ ਬਾਈ।
ਕਿਹੜਾ ਲਾਇਓ ਫਿਰ, ਕਿਹੜਾ ਲਾਇਓ ਫਿਰ।
ਵੱਡੀਆਂ ਮੱਝਾਂ ਚੰਗੀਆਂ ਮੱਝਾਂ ਪਹੁੰਚੀਆਂ ਬਾਈ ਜੀ, ਪਿੱਠ ਪੁੜੀ ਚੰਗੀ ਆ। ਰੋਕ ਲਾ। ਹਾਂ, ਲੇਵੇ ਦੀ ਸਾਫ ਆ। ਕਿਹੜੇ ਸੂਏ ਸੁਣਾ ਨੇ
ਤੀਜਾ ਸੂਆ ਜੀ,
ਤੇ ਕਿੰਨੇ ਕੁ ਦਿਨ ਲੈ ਜੂ? ਹਜੇ ਕੱਚੀ ਆ ਨਾ?
ਦਸ ਦਿਨ ਲੈ ਜੂ ਜੀ।
ਤੇ ਤੀਜਾ ਸੂਆ, ਦੂਜੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਵੀਹ ਲੀਟਰ ਚੋਇਆ ਜੀ ਇਹਦਾ ਕੰਡੇ ਵਾਲਾ।
ਅੱਛਾ,
ਐਤਕੀ ਵਧਣ ਦੀ ਉਮੀਦ ਆ ਵੀ ਦੋ ਕਿਲੋ ਵੱਧ ਸਕਦੀ ਹੈ।
ਸਮੀ ਸੁਮੀ ਚੰਗੀ ਆ ਹਨਾ,
ਹਾਂ ਜੀ ਹਾਂ, ਸਮਾਈ ਬਹੁਤ ਹੈ ਜੀ, ਸਿਆਣੀ ਬਹੁਤ ਆ। ਮੈਂ ਜੀ ਜਿੱਥੇ ਬੰਨ੍ਹਦੀ ਉੱਥੇ ਖੜੀ ਨੂੰ ਸੰਗਲ ਲਾ ਦਿਓ, ਕੋਈ ਦਿੱਕਤ ਵਾਲੀ ਬਾਤ ਨਹੀਂ।
ਵੀ ਘਰੇ ਰੱਖਣ ਨੂੰ ਠੰਡੀ ਸੀ ਲੈ।
ਹਾਂ, ਬਹੁਤ ਚੰਗੀ ਜੀ, ਜਿੰਨੀ ਵੀ ਕਹਦੇ।
ਆਪਣਾ ਘਰ ਦੀ ਵਪਾਰ ਦਾ ਕੰਮ ਆ?
ਘਰ ਦੀ ਮੈਂ ਜੀ।
ਘਰ ਦੀ।
ਹਾਂਜੀ, ਸਾਢੇ ਤਿੰਨ ਕਰਦੇ ਜੀ।
ਕੀ ਰੇਟ ਕਰਤਾ ਵੀਰੇ ਇਹਦਾ? ਲੈਣ ਦੇਣ।
ਹਾਂਜੀ, ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ।
ਅੱਛਾ, ਵਿੱਚੋਂ ਕਰਦਾ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਬੋਲ ਆਪਦਾ।
ਬਾਹਠ ਅੱਠ ਸੌ ਪੰਜ ਉਨਤਾਲੀ ਜ਼ੀਰੋ ਪੱਚੀ,
ਕਿਹੜੇ ਜ਼ਿਲ੍ਹੇ 'ਚ ਪਹੁੰਚੇ ਆਪਾਂ?
ਬਠਿੰਡੇ ਚੋਂ ਜੀ, ਬਠਿੰਡੇ ਚੱਕ ਫਤਿਹ ਸਿੰਘ ਵਾਲਾ ਜੀ।
ਕਿਹੜਾ ਪਿੰਡ? ਅੱਛਾ, ਗਵਾਂਢੀ ਮਤਲਬ ਹੈ ਚੱਕ ਫਤਿਹ।
ਹਾਂਜੀ ਹਾਂ, ਖੜੀਆਂ ਇੱਧਰ ਮੈਂ ਆ ਚਾਰ ਤਿੰਨ ਚਾਰ ਖੜੀਆਂ ਆਪਣੀਆਂ।
ਹੋਰ ਵੀ ਹੈ ਮੱਝ ਆਪਣੀ ਕੋਈ? ਹੋਰ ਕਿਹੜੀ ਹੈ? ਪੂਰਾ ਤੂੰ ਮਾੜੀ ਮਾੜੀ ਦੇ ਦੇਣ ਜਾਣਕਾਰੀ।
ਆ ਦੂਜਾ ਸੂਆ ਜੀ, ਦੁੱਧ ਗਿਆਰਾਂ ਕਿਲੋ ਹੈਗਾ ਜੀ ਹੁਣ ਮਿੰਟ ਤਿਆਰ।
ਅੱਛਾ, ਇਹਦਾ ਕੀ ਰੇਟ ਕਰਿਆ?
ਇਹਦਾ ਜੀ ਇੱਕ ਪੱਚੀ ਕਰਿਆ ਜੀ।
ਇੱਕ ਪੱਚੀ। ਕਿੱਦੋਂ ਅੱਗੇ
ਇੱਕ ਆ ਗਈ ਜੀ।
ਇਹ ਕਿਹੜੇ ਸੂਈ ਪਈ ਹੈ?
ਹਾਂ, ਸੂਈ ਵੀ ਤੀਜਾ ਸੂਆ ਜੀ, ਦੁੱਧ ਦਸ ਕਿਲੋ ਆ ਜੀ।
ਅੱਛਾ,
ਮੁੱਲ ਇਹਦਾ ਜੀ ਪਚਾਨਵੇਂ ਹਜ਼ਾਰ ਆ। ਹਾਂਜੀ, ਉਦੋਂ ਬਾਅਦ ਇਹ ਆ ਗਈ ਪੱਕੀ ਮੈਂਸ, ਇਹਦਾ ਵੀ ਪਚਾਨਵੇਂ ਹਜ਼ਾਰ ਮੁੱਲ ਆ, ਦੁੱਧ ਬਾਰਾਂ ਲੀਟਰ ਆ।
ਪਚਾਨਵੇਂ ਹਜ਼ਾਰ। ਆ ਜਾ। ਇਹ ਕਿਹੜੇ ਦਾ ਬਾਵਾ ਸੂਏ?
ਚੌਥਾ ਸੂਆ ਜੀ।
ਅੱਛਾ
ਹਾਂ, ਦੁੱਧ ਨੂੰ ਬਹੁਤ ਚੰਗੀ ਹੈ, ਫਰੀ ਲੈਵਲ ਨੂੰ ਥਣ ਲੈਵਲ ਸਾਫ ਆ ਪੂਰਾ।
ਠੀਕ। ਤੇ ਹੋਰ ਅੱਗੇ
ਇੱਕ ਆ ਝੋਟੀ ਹੈ ਪਹਿਲਾਂ।
ਇਹ ਸੂਈ ਪਈ ਆ?
ਹਾਂ, ਸੂਈ ਹੈ, ਦੁੱਧ ਨੌ ਕਿਲੋ ਆ ਜੀ, ਕੰਡੇ ਵਾਲਾ ਜਮਾ।
ਥਣ ਲੇਵੇ ਦੀ ਸਾਫ ਆ ਬਾਈ ਜੀ। ਥਣਾ ਗਏ ਬਹੁਤ ਆ ਨਾ।
ਹਾਂ ਹਾਂ, ਬਹੁਤ ਚੰਗੀ
ਤੋਰ ਦੇ ਮਾੜੀ ਤੋਰਨੀ ਆ ਯਾਰ। ਬਹੁਤ ਵਧੀਆ ਮੱਝਾਂ ਬਾਈ ਜੀ। ਮੋੜ ਲਿਆ ਵੀਰੇ। ਪਹਿਲੇ ਸੂਏ ਸੂਈ ਕਿੰਨੇ ਦਿਨ ਹੋਏ ਸੂਈ ਨੂੰ?
ਹੋ ਗਿਆ ਜੀ, ਹਫ਼ਤਾ ਹੋ ਗਿਆ।
ਕਿੰਨਾ ਬੋਲਾ ਹੋਣਾ?
ਨੌ ਕਿਲੋ ਬਾਈ।
ਨੌ ਕਿਲੋ ਬੋਲਾ ਬਾਈ ਕਹਿੰਦਾ। ਹਫਤਾ ਹੋ ਗਿਆ ਸੂਈ ਨੂੰ।
ਰੇਟ ਪੁੱਛ ਲੈਂਦੇ ਬਾਈ ਤੋਂ। ਬਾਈ, ਕੀ ਰੇਟ ਕਰਿਆ ਵੀਰੇ ਦਾ?
ਇਹਦਾ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ ਹੈ।
ਹਾਂਜੀ।
ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਬਾਹਠ ਅੱਠ ਸੌ ਪੰਜ ਉਨਤਾਲੀ ਜ਼ੀਰੋ ਪੱਚੀ।
ਹਰ ਵੇਲੇ ਆਪਣੇ ਘਰੇ ਪਸ਼ੂ ਹੁਣ?
ਹਾਂ, ਪਸ਼ੂ ਦਸ ਪਸ਼ੂ ਹੁੰਦੇ ਆ ਜੀ ਆਪਣੇ ਕੋਲ, ਸੇਲ ਦਾ ਕੰਮ ਹੀ ਆਪਣਾ।
ਅੱਛਾ, ਮੱਝਾਂ ਹੁਣ ਚਾਹੇ ਕੰਮ ਆ ਉਹ।
ਹਾਂ ਜੀ, ਹਾਂ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ ਦੀ, ਸ਼ੁਕਰੀਆ, ਧੰਨਵਾਦ ਮੇਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ।
ਧੰਨਵਾਦ ਜੀ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।